ਕਰਦੇ ਵੀਰੇ।
ਤੁਸੀਂ ਗੁਰੂ ਕੀ ਨਗਰੀ ਦੇ ਮੁੰਡੇ ਸੁਣੇ, ਤਿੰਨ ਮਰ ਗਏ ਜਿਹੜੇ ਗੋਲੀ ਵਾਲਾ ਟੀਕਾ ਲਾ ਕੇ?
ਹਾਂਜੀ।
ਉਹ ਇਹ ਚੀਜ਼ ਆ ਉਹ ਜਿਹੜੀ ਲਾ ਕੇ ਮਰੇ ਨੇ।
ਚ ਕੀ ਆ?
ਆਹ ਦੇਖੋ, ਸਰੰਜਾਂ ਸੁੱਟਤੀ ਜਾਂ ਸੁੱਟੀ ਫੁੱਟ ਗਈ। ਆ ਟੀਕੇ ਮੱਝਾਂ ਵਾਲਿਆ ਦੇਖ ਲੈ ਲੈ ਸੂਏ।
ਮੈਂ ਕੀ ਸਮਝਾਂ?
ਸੂਏ ਸੂਈਆਂ।
ਇਹ ਚ ਕੀ ਆ?
ਸੂਈਆਂ ਆ। ਖੋਲੀ ਡਾਕਟਰ ਇੱਕ ਮਿੰਟ ਨੂੰ।
ਡਾਕਟਰ ਤਾਂ ਕੰਮ ਮਾੜਾ ਜਿਹਾ ਕਰੀ ਚੈੱਕ।
ਵੀਰੇ ਖਾਲੀ ਨੇ ਯਾਰ,
ਆਹ ਸ਼ੀਸ਼ੀਆਂ ਵੇਚਦੇ ਨੇ ਵੀਰੇ।
ਸੌ ਰੁਪਏ ਦਾ ਦਸ ਐਮ ਐਲ ਮੱਝਾਂ ਵਾਲਾ ਟੀਕਾ।
ਯਾਰ।
ਮੱਝ ਨੂੰ ਦੁੱਧ ਦੇਣ ਵਾਸਤੇ ਲਾਈਦਾ, ਇਹ ਬੰਦਿਆਂ ਨੂੰ ਦਿੰਦੇ ਨੇ ਹੁਣ ਨਸ਼ੇ ਕਰਨ ਨੂੰ।
ਇਹ ਮੱਝਾਂ ਨੂੰ ਕਾਹਦੇ ਵਾਸਤੇ ਲੱਗਦਾ?
ਇਹ ਵੀਰੇ ਦੁੱਧ ਤਾਰਨ ਤੇ ਹੀ ਲੱਗਦਾ ਮੈਨੂੰ ਜਾਂ ਉਹ ਅਲਰਜੀ ਉਲਰਜੀ ਹੁੰਦੀ।
ਤੁਹਾਨੂੰ ਪਤਾ ਕੀ ਕੀ ਸਾਈਡ ਇਫੈਕਟ ਆ ਜਾਂ ਵੀ ਤੁਸੀਂ ਆਪਣੀ ਕਮਾਈ ਦਾ ਸਾਧਨ ਕਰਦੇ ਹੋ?
ਨਾ ਨਾ ਵੀਰੇ, ਕਮਾਈ ਦਾ ਨਹੀਂ ਕਰਦੇ ਯਾਰ। ਐ ਹੋ ਜਾਂਦਾ ਵੀ ਜਿਵੇਂ ਆਪਾਂ ਲੋਨ ਨੂੰ ਵੀ ਦੂਆ ਕੰਮ ਲੁੱਟ ਖੋਹ ਨਹੀਂ ਕਰਦੇ, ਜਿਵੇਂ ਉਹਦੇ ਜੋਗੇ ਹੋ ਜਾਂਦੇ ਵੀਰੇ, ਤੁਹਾਨੂੰ ਸਹੀ ਦੱਸੀਏ।
ਜਿਹੜਾ ਆਹ ਬੰਦਾ ਮੱਝਾਂ ਦਾ ਟੀਕਾ ਜਿਹੜਾ ਲੱਗਦਾ ਦੁੱਧ ਤਾਰਨ ਵਾਸਤੇ, ਦੁੱਧ ਤਾਰਨ ਵਾਸਤੇ ਜਿਹੜਾ ਮੱਝਾਂ ਦਾ ਟੀਕਾ ਲੱਗਦਾ, ਉਹ ਵੇਚ ਰਿਹਾ ਹੈ ਸੌ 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 ਰੁਪਏ ਦਾ ਦਸ ਐਮ ਐਲ।
ਉੱਪਰ ਚੱਕੋ ਮੂੰਹ।
ਇਹ ਬੰਦੇ ਲਾ ਰਹੇ ਨੇ ਜੀ, ਜਿਹੜੇ ਬੰਦਿਆਂ ਦੇ ਹਾਲਾਤ ਖਰਾਬ ਨੇ, ਚਿੱਟਾ ਨਹੀਂ ਲਾ ਸਕਦੇ, ਜਾਂ ਤਾਂ ਫਿਰ ਉਹ ਚੋਰੀਆਂ ਕਰਦੇ ਨੇ ਚਿੱਟਾ ਲਾਉਣ ਵਾਸਤੇ, ਜਾਂ ਫਿਰ ਇਹੋ ਜਿਹੇ ਬੰਦਿਆਂ ਕੋਲ ਆਉਂਦੇ ਨੇ। ਇਹਨਾਂ ਨੂੰ ਸ਼ਰਮ ਚਾਹੀਦੀ ਆ। ਕਹਿੰਦੇ ਤਿੰਨ ਮੁੰਡੇ ਮਰ ਗਏ ਇਹਦੇ ਹੱਥੋਂ, ਤੇਰੇ ਹੱਥੋਂ ਹੀ ਮਰੇ ਨੇ।
ਚਲੋ ਠੀਕ ਹੈ।
ਚਲੋ ਠੀਕ ਆ। ਨਹੀਂ।
ਵਾਰਨਿੰਗ ਆ ਇਹ।
ਇਹਦੇ ਹੱਥੋਂ ਹੀ ਮਰੇ ਨੇ ਨਾ, ਇਹਦੇ ਕੋਲ ਹੀ ਮਰੇ ਨੇ।
ਯਾਰ ਵੀਰੇ-
ਉਹ ਜਿਹੜਾ ਮੱਝਾਂ ਵਾਲਾ ਟੀਕਾ ਲੱਗਦਾ, ਉਹਦੇ ਕਰਕੇ ਹੀ ਮਰੇ ਨੇ ਬੰਦੇ।
ਕਿਨੋ
ਮੰਨਦਾ ਹੂੰ ਹਾਂ ਵੀ ਇਹ ਚੀਜ਼ ਕਰਕੇ ਮਰੇ ਹੋਣਗੇ ਵੀਰੇ। ਨਾਮ ਨਾਮ ਕੀ?
ਤੁਹਾਨੂੰ ਦਿਖਦੇ ਨਹੀਂ, ਆਤਮਾ ਨਹੀਂ ਦਿਖਦੀ ਉਹਨਾਂ ਦੀ। ਆ ਦਿਲ ਤੋਂ ਕਹਿ ਮਾੜਾ ਜਿਹਾ।
ਯਾਰ ਵੀਰੇ, ਮੈਂ ਮੰਨਦਾ।
ਹੁਣ ਵੀ ਮਾਂ ਬਾਪ ਵਰਤਵਾ ਨਹੀਂ ਦਿੰਦੇ ਓਏ।
ਗੱਲ ਤਾਂ ਮੈਂ ਮੰਨਦਾ, ਉਹ ਤਾਂ ਮੈਂ ਗੱਲ ਤੁਹਾਡੀ ਮੰਨ ਰਿਹਾ, ਤੁਸੀਂ ਸਹੀ ਕਹਿ ਰਹੇ ਹੋ, ਬੜੇ ਹੋ।
ਆ ਸਾਡਾ ਵੀਰ ਲਵਲੀ ਜੀ।
Lovely ਬਾਬਾ ਜੀ।
ਠੀਕ ਆ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਨੂੰ ਇੱਕ ਲਾਸਟ ਵਾਰਨਿੰਗ ਤੇ ਆਖਰੀ ਵਾਰਨਿੰਗ ਦੇ ਕੇ ਛੱਡਣ ਲੱਗੇ ਆ ਅਸੀਂ ਆਪਣੇ ਵੱਲੋਂ।
ਮੌਕਾ ਦੇ ਦਿਓ।
ਪੁਲਿਸ ਪ੍ਰਸ਼ਾਸਨ ਨੇ ਜੋ ਕਰਨਾ ਉਹ ਕਰੀ ਜਾਵੇ।
ਬਚਣਾ ਲੱਗ ਜਾ।
ਠੀਕ ਹੈ ਜੀ। ਇਸ ਤੋਂ ਬਾਅਦ ਵੀ ਜੇ ਇਹ ਬੰਦਾ ਨਹੀਂ ਸੁਧਰਦਾ, ਫਿਰ ਅਸੀਂ ਨਿਹੰਗ ਸਿੰਘਾਂ ਵੱਲੋਂ ਸੋਧਾ ਠੀਕ ਹੈ ਬਾਬਾ ਜੀ।
ਹਾਂ। ਸੋਧਾ ਲਾਵਾਂਗੇ ਫਿਰ ਇਹਨਾਂ ਨੂੰ।
ਠੀਕ ਆ ਬਾਬਾ ਜੀ।
ਕੱਲ ਵੀ ਸਮਝਾਇਆ ਤੁਹਾਨੂੰ ਸੋਧੇ ਨੂੰ।
ਅੱਜ ਤੋਂ ਬਾਅਦ ਆਪਣਾ ਕਰਮ ਕਰੋ, ਦਸਾਂ ਨੌਹਾਂ ਦੀ ਕਿਰਤ ਖਾਓ।
ਕਰ ਸਮਾਨ ਇਕੱਠਾ ਕਰਵਾਇਆ ਤਾਂ।
ਆ ਇਕੱਠਾ ਕਰ
ਸਮਾਨ ਇਕੱਠਾ ਕਰ ਆਪਦਾ।
ਇੱਕ ਮਿੰਟ, ਕੱਲੀ ਕੱਲੀ ਚੀਜ਼ ਦਿਖਾ ਕੇ।
ਕਰ ਸਮਾਨ ਇਕੱਠਾ ਕਰ ਰਾਜੇ, ਪਤਾ ਹੀ ਕਿੱਦਾਂ ਬੱਚਾ ਗਲਦਾ ਪੁੱਤ।
ਮੈਂ ਮੰਨਦਾ ਮੰਨਦਾ ਯਾਰ, ਮੈਂ ਕਿਹੜਾ ਕੋਈ ਗਲਤ ਕਹਿ ਰਿਹਾ ਕੋਈ।
ਤੂੰ ਵੀ ਉਹੀ ਲਾਈਨ ਤੇ ਲੱਗਿਆ। ਤੂੰ ਵੀ ਗੱਲ ਰਿਹਾ ਪੁੱਤ, ਤੂੰ ਵੀ ਕਿਸੇ ਦਾ ਮਾਂ ਭੈ ਭਾਈ ਆ, ਪੁੱਤ ਆ ਕਿਸੇ ਦਾ। ਗਲਤ ਕੰਮ ਗਲਤ ਕੰਮ।
ਵੀਰੇ ਤਾਂ ਹੀ ਤਾਂ ਤਾਂ ਹੀ ਵੀਰੇ ਯਾਰ ਹੱਥ ਜੋੜਦੇ ਆ।
ਉਹ ਪੈਗ ਲਾ ਲਓ ਪਤੰਦਰੋ ਸ਼ਾਮ ਨੂੰ।
ਵੀਰੇ ਬੋਲ ਕੀ ਹੈਗਾ ਯਾਰ ਵੀਰੇ, ਅਸੀਂ ਸ਼ੌਂਕ ਨੂੰ ਕਰਦੇ ਆ।
ਸ਼ੌਂਕ ਨੂੰ ਹੀ ਕਰ ਰਹੇ ਹੋ ਤੁਸੀਂ ਹੋਰ।
ਯਾਰ ਜਿੱਤੇ ਵੀਰੇ।
ਤਾਂ ਦੇਖ ਲੈ ਜਿਵੇਂ ਕੈਮਰਾ ਪਾਇਆ ਹੁੰਦਾ ਫੋਟੋਗ੍ਰਾਫਰ।
ਰਾਜੇ, ਪਤਾ ਕਿ ਗਲਤ ਕੰਮ ਗਲਤ ਆ ਪੁੱਤ, ਕਿ ਏਦਾਂ ਬੱਚਾ ਗਲਦਾ, ਮਾਂ ਬਾਪ।
ਇਹ ਬਲੇਡ ਕਾਹਦੇ ਰੱਖਿਆ ਇਹਦੇ ਕੋਲ ਇਹ ਬਲੇਡ?
ਉਹ ਤਾਂ ਟੇਪ ਵੱਢਦਾ ਸੀ ਮੋਟਰਸਾਈਕਲ ਦੀ ਵੀਰੇ।
ਕਿਹੜੇ ਮੋਟਰਸਾਈਕਲ ਦੀ?
ਉਹ ਮੇਰੇ ਵਾਲੇ ਦੀ ਉੱਪਰੋਂ ਲਾਈ ਹੋਈ ਸੀਗੀ ਤਾਂ।
ਤੂੰ ਰਹਿਣਾ ਕਿੱਥੇ ਆ?
ਕੀ ਮੈਂ ਅਖਬਾਰ ਨਗਰ ਚ ਯਾਰ।
ਹੂੰ।
ਮਾਂ ਬਾਪ ਵਰਤਵਾ ਦਿੰਦੇ ਨੇ ਪੁੱਤ ਕਿਸੇ ਤੇ।
ਕਿਸੇ ਨੇ ਥੱਪੜ ਥੱਪੜ ਤਾਂ ਨਹੀਂ ਮਾਰਿਆ?
ਨਾ, ਕਿਸੇ ਨੇ ਮਾਰਿਆ ਇਹਦੇ।
ਮਾਰਨਾ ਨਹੀਂ ਹੈਗਾ।
ਮਾਰਿਆ।
ਤੈਨੂੰ ਮੇਰੀ ਗੱਲ ਸੁਣ ਲਾ, ਤੈਨੂੰ ਕਿਸੇ ਨੇ ਮਾਰਿਆ ਹੋਵੇ?
ਨਾ ਵੀਰੇ, ਮਾਰਿਆ ਨਹੀਂ ਯਾਰ।
ਦੂਏ ਨੂੰ ਮਾਰਿਆ ਹੋਵੇ?
ਇਹ ਮਾਰਿਆ ਨਹੀਂ।
ਮਾਰਿਆ।
ਆਵੇ ਇਹਦੇ ਚ ਇਹ ਭਰ ਭਰ ਦਿੰਦੇ ਨੇ। ਉਹ ਕਿੰਨੇ ਐਮਐਲ ਦਿੰਦੇ ਓਏ?
ਕੀ ਵੀਰੇ?
ਇਹ 'ਚ
ਹੁਣ ਝੂਠ ਨਾ ਬੋਲੀ, ਇਹਦੇ ਵਿੱਚੇ ਡਾਂਗ ਬੁੜਕੂਗੀ।
ਇਹ ਤਾਂ ਵੀਰੇ ਜਿੰਨਾ ਜਿੰਨਾ ਕੁ ਹੁੰਦਾ ਸੀ ਵੀਰੇ, ਪੰਜ ਉਹੀ ਜਿਵੇਂ ਪੰਜ ਹੁੰਦਾ, ਦਸ ਲੈਣਾ ਬੰਦੇ ਨੇ, ਉਹ ਇਹ ਚ ਹੁੰਦਾ ਸੌ।
ਦੱਸ ਦੇ ਫਿਰ ਕਿੰਨਾ ਹੁੰਦਾ?
ਮੰਨ ਲਾ ਮੈਂ ਸੌ ਰੁਪਏ ਦਾ ਲੈਣਾ, ਮੰਨ ਲਾ ਮੈਂ ਸੌ ਰੁਪਏ ਦਾ ਲੈਣਾ, ਕਿੰਨਾ ਦਊਂਗੇ?
ਦਸ ਹੀ ਹੁੰਦਾ ਵੀਰੇ।
ਆਹ ਦੇਖ ਲਓ ਜੀ, ਸੌ ਰੁਪਏ ਦਾ ਦਸ ਐਮ ਐਲ ਮੱਝਾਂ ਵਾਲਾ ਟੀਕਾ।
ਪ੍ਰਸ਼ਾਸਨ ਨੂੰ ਬੇਨਤੀ ਆ, ਸ਼ਰੇਆਮ ਚਿੱਟਾ, ਸ਼ਰੇਆਮ ਇਹੋ ਜਿਹੀਆਂ ਚੀਜ਼ਾਂ ਵਿਕ ਰਹੀਆਂ ਨੇ, ਜਿਹਦੇ ਨਾਲ ਮਾਵਾਂ ਦੇ ਪੁੱਤ ਮਰ ਰਹੇ ਨੇ।
ਨਕੇਲ ਪਾਓ।
ਆਪਣੇ ਕਰ
ਇਹ ਵੀਡੀਓ ਸ਼ੇਅਰ ਹੋਣੀ ਚਾਹੀਦੀ ਹੈ ਪੁਲਿਸ ਪ੍ਰਸ਼ਾਸਨ ਤੱਕ, ਐਸਪੀ, ਡੀਐਸਪੀ, ਡੀਆਈਜੀ, ਆਈਜੀ ਸਾਰਿਆਂ ਤੱਕ ਇਹ ਵੀਡੀਓ ਪਹੁੰਚਣੀ।
ਇਹ ਸਾਡੇ ਮਕੈਨੀਕਲ ਡਾਕਟਰ ਸਾਹਿਬ ਜੀ ਖੜੇ ਨੇ ਕੋਲ, ਇਹਨਾਂ ਨੂੰ ਪਤਾ ਸਾਰਾ ਕੁਝ। ਡਾਕਟਰ ਸਾਹਿਬ, ਦੱਸੋ ਜੀ, ਕਿਹੜੇ ਟੀਕੇ ਨੇ ਜੀ ਇਹ?
ਹਾਂਜੀ।
ਡਾਕਟਰ ਸਾਹਿਬ, ਦੱਸੋ ਜੀ।
ਆ ਮਾੜਾ
ਆ ਮੱਝਾਂ ਦੇ ਟੀਕੇ ਨੇ ਜੀ, ਜਿਹੜੇ ਮੱਝਾਂ ਦੇ ਥਣਾਂ ਨੂੰ ਲਾਉਂਦੇ ਨੇ ਨਾ ਦੁੱਧ ਚੋਣ ਲੱਗੇ, ਉਹ ਟੀਕੇ ਨੇ ਜੀ ਇਹ।
ਹਾਂਜੀ ਹਾਂਜੀ।
ਮੈਂ ਤਿੰਨ ਨਿਆਣੇ ਦੀ ਕਸਮ ਲੱਗੇ, ਸੱਚ ਬੋਲੂੰਗਾ ਸਾਰੇ। ਇਹ ਬੰਦੇ ਕੋਲ ਸਾਲ ਹੋ ਗਿਆ ਲਾਉਂਦੇ ਨੂੰ।
ਠੀਕ ਹੈ।
ਇਹਦੇ ਕੋਲੋਂ ਲੈਂਦੇ ਆ।
ਠੀਕ ਹੈ।
ਸੌ ਰੁਪਏ ਦਾ ਦਸ ਐਮਐਲ ਦਿੰਦਾ ਹੈ।
ਉਹਦਾ ਖਰਾਬੀ ਕਿੰਨੀ ਕਰਦਾ ਸਰੀਰ ਨੂੰ?
ਤੇ ਕਿੰਨੇ ਕ ਬੰਦਿਆਂ ਨੂੰ ਦੇ ਦਿੰਦਾ ਇਹ?
ਵੀਰੇ, ਹੁਣ ਜਿੰਨੇ ਇਧਰੋਂ ਵੀ ਆਉਂਦੇ ਨੇ, ਰਾਮਨਗਰ ਤੋਂ ਵੀ ਆਉਂਦੇ ਨੇ, ਉਧਰ ਦਸ਼ਮੇਸ਼ ਬਾਬੇ ਤੋਂ ਵੀ ਆਉਂਦੇ ਨੇ, ਇਧਰ ਨੂੰ ਚਕਵਾਲ ਨਗਰ ਦੇ ਵੀ ਮੁੰਡੇ ਮਤਲਬ ਕੋਈ ਨਾ ਕੋਈ ਆਈ।
ਤੇ ਇਹ ਬਾਬਾ ਜੀ ਪੱਕਾ ਹੀ ਦਿੰਦਾ ਸਾਰਿਆਂ ਨੂੰ ਹੈ।
ਵੇਚਦਾ।
ਤੇ ਆ ਜਾ ਤੂੰ, ਆਹ ਬੈਗ ਛੱਡ ਪਹਿਲਾਂ, ਬੈਗ ਛੱਡ।
ਉਹ ਰੱਖ।
ਯਾਰ ਵੀਰੇ, ਮੈਂ ਕਾਹਨੂੰ ਕਰਿਆ?
ਕੰਨ ਫੜ ਲੈ।
ਆ ਲੈ ਵੀਰੇ।
ਕੰਨ ਫੜ, ਪਿੱਛੇ ਨੂੰ ਹੋ ਜਾ। ਉੱਠ ਕੇ ਬੈਠ ਕੇ ਸਟਾਰਟ ਕਰ ਦੇ।
ਗਾਹਾਂ ਨੂੰ ਕਰਾਂਗੇ ਐਸੇ ਕੰਮ?
ਨਹੀਂ ਯਾਰ ਵੀਰੇ,
ਸਟਾਰਟ ਕਰ ਦੇ, ਖਿੱਚ ਕੇ ਕਰ ਥੋੜਾ ਜਿਹਾ।
ਬੱਚਾ ਨਾ ਗਾਲੀ।
ਹੁੰਦਾ ਯਾਰ, ਆ ਲੈ।
ਬੱਚਾ ਨਹੀਂ ਗਲਣਾ ਚਾਹੀਦਾ ਕਿਸੇ ਦਾ, ਧਿਆਨ ਰੱਖੀ।
ਆ ਲੈ ਵੀਰੇ।
ਖਿੱਚ ਕੇ ਕਰਦੇ ਥੋੜਾ ਜਿਹਾ।
ਪੈਂਟ ਟਾਇਰ ਆ ਵੀਰੇ। ਮੁੰਡਾ ਜਿਹੜਾ ਇਹਦੇ ਨਾਲ ਸੀ ਵੀਰੇ।
ਜਿਹੜਾ ਇਹ ਚੀਜ਼ ਦੱਸਦੀ।
ਲੋ, ਗੌਰ ਨਾਲ ਦੇਖ ਲਓ ਇਹਨੂੰ ਬੰਦੇ ਨੂੰ ਹੁਣ।
ਇਹਦਾ ਕੋਈ ਨਹੀਂ ਵੀਰੇ।
ਕਿੱਥੇ ਰਹਿਣਾ ਤੂੰ?
ਮੈਂ ਕਵਾਲ ਨਗਰ ਚ ਰਹਿੰਦਾ ਵੀਰੇ।
ਇਕਬਾਲ ਨਗਰ ਚ ਪੂਰਾ ਐਡਰੈਸ ਬੋਲ।
ਚੀਮਾ ਪੈਟਰੋਲ ਪੰਪ ਦੇ ਬੈਕ ਸਾਈਡ।
ਪੂਰਾ ਐਡਰੈਸ ਬੋਲ।
ਵੀਰੇ, ਕਵਾਲ ਨਗਰ ਆ, ਤਿੰਨ ਨੰਬਰ ਗਲੀ।
ਪੂਰਾ ਐਡਰੈਸ ਬੋਲ।
ਮੰਡੀ ਗੋਬਿੰਦਗੜ੍ਹ ਜੀ।
ਹਾਂ।
ਇਕਬਾਲ ਨਗਰ ਮਹੱਲਾ, ਤਿੰਨ ਨੰਬਰ ਗਲੀ।
ਹਾਂ। ਅੱਗੇ?
ਚਾਰ ਸੌ ਛੱਬੀ ਮਕਾਨ ਨੰਬਰ ਹੈ ਜੀ।
ਸੁਣ ਲਓ ਜੀ ਹੁਣ ਮੁੰਡੇ
ਗਾਹਾਂ ਹੁਣ ਕੰਨਾਂ ਨੂੰ ਹੱਥ ਲਾਣਾ।
ਇਹ ਵੀਡੀਓ ਤੇਰੀ ਰੱਖ ਲਈ ਅਸੀਂ।